ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਦੂਜਾ ਪ੍ਰੈਕਟਿਸ ਪੇਪਰ ਆ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਸੀ, ਵੀਹ ਸਵਾਲ ਕਰ ਲਏ, ਹੁਣ ਆਪਾਂ ਇੱਕੀ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖਣਾ ਬੇਟਾ। ਕਹਿੰਦਾ ਕਿੰਨਾ ਧਨ ਅੱਠ ਸਾਲਾਂ ਵਿੱਚ ਦਸ ਪ੍ਰਤੀਸ਼ਤ ਸਾਲਾਨਾ ਵਿਆਜ ਦੀ ਦਰ ਨਾਲ ਅਠਾਰਾਂ ਸੌ ਰੁਪਈਏ ਹੋ ਜਾਵੇਗਾ? ਤਾਂ ਬੇਟਾ ਇਹਨੇ ਕੁੱਲ ਧਨ ਪੁੱਛਿਆ ਆ ਜਿਹਦੇ ਵਿੱਚ ਵਿਆਜ ਜੁੜਿਆ ਹੁੰਦਾ। ਇਸ ਤਰ੍ਹਾਂ ਦੇ ਸਵਾਲ ਦੇ ਵਿੱਚ ਅਸੀਂ ਮੁੱਲਧਨ ਮੰਨ ਕੇ ਚੱਲਦੇ ਹਾਂ। ਮੰਨੋ ਮੁੱਲਧਨ, ਮੂਲਧਨ ਕਹਿੰਦੇ ਬੇਟਾ ਵੈਸੇ ਇਹਨੂੰ, ਮੂਲਧਨ ਜਿਹੜਾ ਸ਼ੁਰੂ 'ਚ ਦਿੱਤਾ ਜਾਂਦਾ, ਅਸੀਂ ਸੌ ਮੰਨ ਲੈਂਦੇ ਹਾਂ, ਠੀਕ ਹੈ। ਤਾਂ ਸਮਾਂ ਕਿੰਨਾ ਹੈਗਾ? ਸਮਾਂ ਅੱਠ ਸਾਲ ਤੇ ਦਰ ਕਿੰਨੀ ਹੈਗੀ ਹੈ? ਦਸ ਪ੍ਰਤੀਸ਼ਤ, ਠੀਕ ਹੈ। ਅਸੀਂ ਬੇਟਾ ਹੁਣ ਵਿਆਜ ਕੱਢਦੇ ਹਾਂ, ਵਿਆਜ ਕੱਢ ਕੇ ਫਿਰ ਕੁੱਲ ਧਨ ਕੱਢਾਂਗੇ। ਪਹਿਲਾਂ ਵਿਆਜ, ਵਿਆਜ ਬਰਾਬਰ ਹੈ ਮੂਲਧਨ, ਇਹਦਾ ਵਿਆਜ ਦਾ ਸੂਤਰ ਹੁੰਦਾ ਮੂਲਧਨ ਗੁਣਾ ਦਰ ਗੁਣਾ ਸਮਾਂ ਸਾਰੇ ਦਾ ਬਟਾ ਸੌ। ਤਾਂ ਮੂਲਧਨ ਕਿੰਨਾ ਬੇਟਾ? ਅਸੀਂ ਸੌ ਮੰਨਿਆ ਸੀ, ਸੌ ਗੁਣਾ ਦਰ ਕਿੰਨੀ ਹੈ? ਸਮਾਂ ਅੱਠ ਸਾਲ, ਦਰ ਦਸ ਪ੍ਰਤੀਸ਼ਤ, ਸਾਰੇ ਦਾ ਬਟਾ ਸੌ। ਆ ਸੌ ਨਾਲ ਸੌ ਕੱਟੇ ਗਏ ਤਾਂ ਅੱਸੀ ਰੁਪਈਏ ਆ ਗਿਆ, ਬਰਾਬਰ ਅੱਸੀ ਰੁਪਈਏ ਵਿਆਜ ਆ ਗਿਆ ਬੇਟਾ। ਤਾਂ ਹੁਣ ਕੁੱਲ ਧਨ ਕਿੰਨਾ ਬਣ ਗਿਆ? ਕੁੱਲ ਧਨ ਜੇ ਮੂਲਧਨ ਸੌ ਸੀ, ਅੱਸੀ ਰੁਪਈਏ ਵਿਆਜ ਹੋ ਗਿਆ, ਤਾਂ ਕੁੱਲ ਧਨ ਸੌ ਜਮ੍ਹਾਂ ਅੱਸੀ ਬਰਾਬਰ ਇੱਕ ਸੌ ਅੱਸੀ ਰੁਪਈਏ। ਹੁਣ ਬੇਟਾ ਆਪਾਂ ਅਨੁਪਾਤ ਲਾ ਦਾਂਗੇ ਵੀ ਕੁੱਲ ਧਨ, ਅਨੁਪਾਤ ਕਿਵੇਂ ਲਾਵਾਂਗੇ? ਕੁੱਲ ਧਨ ਤੇ ਮੂਲਧਨ, ਫਿਰ ਕੁੱਲ ਧਨ ਤੇ ਮੂਲ ਧਨ, ਠੀਕ ਹੈ ਬੇਟਾ। ਇਹ ਧਿਆਨ ਰੱਖਣਾ ਪੁੱਤ, ਕੁੱਲ ਧਨ ਦੇ ਵਿੱਚ ਵਿਆਜ ਜੁੜਿਆ ਹੁੰਦਾ। ਕੁੱਲ ਧਨ ਜੇ ਇੱਕ ਸੌ ਅੱਸੀ ਰੁਪਈਏ ਹੈ ਤਾਂ ਮੂਲ ਧਨ ਸੌ ਰੁਪਈਆ, ਠੀਕ ਹੈ ਪੁੱਤ। ਆਹ ਸੌ ਆਪਾਂ ਕੱਢਿਆ ਹੀ ਸੀ, ਸੌ ਦੇ ਨਾਲ ਕੱਢ ਲਿਆ ਸੀ, ਇੱਕ ਸੌ ਅੱਸੀ ਰੁਪਈਏ ਕੁੱਲ ਧਨ ਬਣਿਆ ਸੀ। ਹੁਣ ਕੁੱਲ ਧਨ ਆ ਜਿਹੜਾ ਉਹ ਦਿੰਦਾ ਪਿਆ ਆ ਸਾਨੂੰ, ਕੁੱਲ ਧਨ ਕਿੰਨਾ ਦਿੱਤਾ ਸੀ ਰਕਮ ਦੇ ਵਿੱਚ, ਧਿਆਨ ਨਾਲ ਦੇਖੋ, ਦੀ ਦਰ ਨਾਲ ਅਠਾਰਾਂ ਸੌ ਰੁਪਈਏ ਹੋ ਜਾਵੇਗਾ। ਤਾਂ ਹੁਣ ਬੇਟਾ ਆਪਾਂ ਲਾ ਲਾਂਗੇ, ਜੇ ਕੁੱਲ ਧਨ ਅਠਾਰਾਂ ਸੌ ਰੁਪਈਏ ਹੈ ਤਾਂ ਮੂਲਧਨ ਅਸੀਂ ਪਤਾ ਕਰ ਲਵਾਂਗੇ। ਇਹਦੇ ਵਿੱਚ ਬੇਟਾ ਉਸੇ ਤਰ੍ਹਾਂ ਹੀ ਪਹਿਲੇ ਦੀ ਚੌਥੇ ਨਾਲ ਗੁਣਾ ਤੇ ਦੂਜੇ ਦੀ ਤੀਜੇ ਨਾਲ ਗੁਣਾ, ਇੱਕ ਸੌ ਅੱਸੀ ਐਕਸ ਬਰਾਬਰ ਸੌ ਗੁਣਾ ਅਠਾਰਾਂ ਸੌ, ਠੀਕ ਹੈ ਬੇਟਾ। ਤਾਂ ਇਹਦੇ ਨਾਲ ਬੇਟਾ ਜ਼ੀਰੋ ਦੇ ਨਾਲ ਜ਼ੀਰੋ ਕੱਟੀ ਗਈ ਤੇ ਅਠਾਰਾਂ ਦਾਇਆ ਇੱਕ ਸੌ ਅੱਸੀ, ਸੌ ਗੁਣਾ ਦਸ ਬਰਾਬਰ ਸੌ ਗੁਣਾ ਦਸ ਬਰਾਬਰ ਕਿੰਨੇ ਆ ਗਏ? ਹਜ਼ਾਰ ਰੁਪਈਆ।
ਤਾਂ ਮੂਲਧਨ ਕਿੰਨਾ ਆ ਗਿਆ? ਮੂਲਧਨ x ਮੰਨਿਆ ਸੀ ਨਾ, ਹਜ਼ਾਰ ਰੁਪਈਆ ਆ ਗਿਆ। X ਦੀ ਕੀਮਤ ਆ ਜਿਹੜੀ, x ਅਸੀਂ ਮੂਲਧਨ ਨੂੰ ਮੰਨਿਆ ਸੀ। ਆਪਾਂ ਇਹਦੇ ਹੁਣ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਾਂ ਬੇਟਾ ਇੱਕ ਨੰਬਰ ਤੇ ਹਜ਼ਾਰ ਰੁਪਈਆ ਜਿਹੜਾ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਹੁਣ ਬੇਟਾ ਇਹਦੇ ਅਸੀਂ ਸਵਾਲ ਨੰਬਰ ਬਾਈ ਦੇ ਉੱਤੇ ਆ ਗਏ। ਸਵਾਲ ਨੰਬਰ ਬਾਈ ਦੇ ਉੱਤੇ ਕੀ ਕਹਿੰਦਾ ਪਿਆ? ਕਹਿੰਦਾ ਰੀਟਾ ਕੋਲ ਇੱਕ ਕੇਕ ਦਾ ਪੰਜ ਬਟਾ ਛੇ ਹਿੱਸਾ ਹੈ, ਤਾਂ ਉਸ ਨੇ ਇਸ ਦਾ ਦੋ ਬਟਾ ਤਿੰਨ ਹਿੱਸਾ ਖਾ ਲਿਆ। ਠੀਕ ਹੈ, ਕਿਹਦਾ ਦੋ ਬਟਾ ਤਿੰਨ? ਜਿਹੜਾ ਰੀਟਾ ਦੇ ਕੋਲੇ ਹਿੱਸਾ ਸੀ ਪੰਜ ਬਟਾ ਛੇ ਹਿੱਸਾ। ਠੀਕ ਹੈ, ਪੰਜ ਬਟਾ ਛੇ ਹਿੱਸੇ ਦਾ ਦੋ ਬਟਾ ਤਿੰਨ ਹਿੱਸਾ ਖਾ ਲਿਆ। ਉਸਨੇ ਕੇਕ ਦਾ ਕਿੰਨਾ ਹਿੱਸਾ ਖਾਧਾ? ਪੰਜ ਬਟਾ ਛੇ ਦਾ ਦੋ ਬਟਾ ਤਿੰਨ, ਦਾ ਦਾ ਮਤਲਬ ਗੁਣਾ ਹੁੰਦੀ ਹੈ। ਠੀਕ ਹੈ, ਪੰਜ ਬਟਾ ਛੇ ਗੁਣਾ ਦੋ ਬਟਾ ਤਿੰਨ, ਦੋ ਤੀਏ ਛੇ, ਇਹ ਆ ਗਿਆ ਬੇਟਾ ਪੰਜ ਬਟਾ ਨੌ। ਉਸਨੇ ਕੇਕ ਦਾ ਕਿੰਨਾ ਹਿੱਸਾ ਖਾ ਲਿਆ? ਪੰਜ ਬਟਾ ਨੌ ਹਿੱਸਾ। ਇਹਨੂੰ ਇਹਦੇ ਨਾਲ ਗੁਣਾ ਕਰਕੇ ਕੇਕ ਦਾ ਪੰਜ ਬਟਾ ਨੌ ਹਿੱਸਾ ਖਾ ਲਿਆ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਦੋ ਨੰਬਰ ਦੇ ਉੱਤੇ ਪੰਜ ਬਟਾ ਨੌ ਉੱਤਰ ਦਿੰਦਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਈ। ਕੀ ਕਹਿੰਦਾ ਪਿਆ? ਨੌ ਜ਼ੀਰੋ ਤੇ ਪੰਜ ਤੋਂ ਬਣੀ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਦਾ ਅੰਤਰ ਹੈ। ਤਾਂ ਪਹਿਲਾਂ ਤਾਂ ਬੇਟਾ ਸਾਨੂੰ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਆਉਣੀ ਚਾਹੀਦੀ ਹੈ। ਵੱਡੀ ਸੰਖਿਆ ਕਿਵੇਂ ਬਣੂਗੀ ਤਿੰਨ ਅੰਕਾਂ ਦੀ? ਨੌ, ਪੰਜ, ਜ਼ੀਰੋ ਤੇ ਪੰਜ। ਸਭ ਤੋਂ ਪਹਿਲਾਂ ਸਭ ਤੋਂ ਵੱਡਾ ਅੰਕ ਨੌ, ਫਿਰ ਉਦੋਂ ਛੋਟਾ ਪੰਜ, ਫਿਰ ਉਦੋਂ ਛੋਟੀ ਜ਼ੀਰੋ। ਤੇ ਛੋਟੀ ਤੋਂ ਛੋਟੀ ਬੇਟਾ ਛੋਟੀ ਸੰਖਿਆ ਕਿਵੇਂ ਬਣਾਵਾਂਗੇ? ਆਪਾਂ ਜ਼ੀਰੋ ਤੋਂ ਸ਼ੁਰੂ ਨਹੀਂ ਕਰ ਸਕਦੇ, ਫਿਰ ਇਹਦਾ ਮੁੱਲ ਨਹੀਂ ਰਹਿੰਦਾ। ਸਭ ਤੋਂ ਪਹਿਲਾਂ ਪੰਜ ਛੋਟਾ ਅੰਕ, ਫਿਰ ਉਦੋਂ ਬਾਅਦ ਚ ਜ਼ੀਰੋ, ਉਦੋਂ ਬਾਅਦ ਚ ਅਗਲੇ ਅੰਕ ਲੜੀ ਵਾਈਜ਼ ਵੱਡੇ ਛੋਟੇ ਤੋਂ ਵੱਡੇ ਵੱਲ ਨੂੰ ਚੱਲਦੇ ਹਾਂ ਆਪਾਂ। ਠੀਕ ਹੈ ਬੇਟਾ, ਤਾਂ ਆਪਾਂ ਇਹਨਾਂ ਦਾ ਅੰਤਰ ਕੱਢ ਲੈਂਦੇ। ਦਸਾਂ ਚੋਂ ਨੌ ਗਏ ਇੱਕ, ਚਾਰਾਂ ਦੇ ਚਾਰ, ਨੌਆਂ ਚੋਂ ਪੰਜ ਗਏ ਚਾਰ, ਚਾਰ ਸੌ ਇਕਤਾਲੀ ਆ ਸਾਡਾ ਜਿਹੜਾ ਉੱਤਰ ਆ ਗਿਆ। ਠੀਕ ਆ, ਵੱਡੀ ਤੋਂ ਵੱਡੀ ਤੇ ਛੋਟੀ ਸੰਖਿਆ ਦਾ ਉੱਤਰ ਅੰਤਰ ਆ ਜਿਹੜਾ, ਤਾਂ ਦੋ ਨੰਬਰ ਤੇ ਚਾਰ ਸੌ ਇਕਤਾਲੀ ਦਿੱਤਾ ਹੋਇਆ ਇਹਨਾਂ ਨੇ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਇਸੇ ਸੈੱਟ ਦੇ ਸਵਾਲ ਨੰਬਰ ਚੌਵੀ ਦੇ ਉੱਤੇ ਆ ਗਏ। ਸਵਾਲ ਨੰਬਰ ਚੌਵੀ ਦੇ ਉੱਤੇ ਕੀ ਕਹਿੰਦਾ ਪਿਆ? ਕਹਿੰਦਾ ਚਾਲੀ ਜਮਾ ਪੁਆਇੰਟ ਜ਼ੀਰੋ ਚਾਰ ਪੁਆਇੰਟ ਪੁਆਇੰਟ ਨੂੰ ਜੋੜਨ ਤੇ ਸਾਨੂੰ ਮਿਲਦਾ। ਤਾਂ ਬੇਟਾ ਅਸੀਂ ਤੁਹਾਨੂੰ, ਤੁਸੀਂ ਸਕੂਲ ਜਮਾਤ 'ਚ ਵੀ ਕੀਤਾ ਹੋਊਗਾ ਵੀ ਪੁਆਇੰਟ ਦੇ ਥੱਲੇ ਪੁਆਇੰਟ ਰੱਖ ਲੈਂਦੇ। ਆਹ ਚਾਲੀ ਆ, ਚਾਲੀ ਦਸ਼ਮਲਵ ਜ਼ੀਰੋ ਜ਼ੀਰੋ ਜਿੰਨੀਆਂ ਮਰਜ਼ੀ ਲਾ ਦਿਓ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ, ਪਰ ਸਾਨੂੰ ਸੌਖਾ ਹੋ ਜੂ। ਅੱਗੇ ਜ਼ੀਰੋ ਦਸ਼ਮਲਵ ਜ਼ੀਰੋ ਚਾਰ, ਠੀਕ ਹੈ, ਅੱਗੇ ਜ਼ੀਰੋ ਦਸ਼ਮਲਵ ਦੋ ਤਿੰਨ ਚਾਰ ਜ਼ੀਰੋ ਚਾਰ, ਜ਼ੀਰੋ ਦਸ਼ਮਲਵ ਦੋ ਤਿੰਨ ਚਾਰ ਜ਼ੀਰੋ ਚਾਰ, ਅੱਗੇ ਜ਼ੀਰੋ ਦਸ਼ਮਲਵ ਦੋ ਜ਼ੀਰੋ ਚਾਰ, ਜ਼ੀਰੋ ਦਸ਼ਮਲਵ ਦੋ ਜ਼ੀਰੋ ਚਾਰ, ਅੱਗੇ ਜ਼ੀਰੋ ਦਸ਼ਮਲਵ ਤਿੰਨ ਜ਼ੀਰੋ ਚਾਰ, ਜ਼ੀਰੋ ਦਸ਼ਮਲਵ ਇੱਕ ਦੋ ਤਿੰਨ ਜ਼ੀਰੋ ਚਾਰ। ਬਾਕੀ ਬੇਟਾ ਆਪਾਂ ਜ਼ੀਰੋਆਂ ਆਪਣੇ ਕੋਲੋਂ ਹੀ ਲਾ ਲੈਂਦੇ ਆ, ਕਿਉਂਕਿ ਫਿਰ ਸਾਨੂੰ ਸਵਾਲ ਸੌਖਾ ਨਿਕਲ ਜਾਂਦਾ ਆ। ਤਾਂ ਬੇਟਾ ਆ ਇੱਥੇ ਵੀ ਇੱਕ ਚੌਕਾ, ਇੱਥੇ ਵੀ ਇੱਕ ਇੱਥੇ ਵੀ ਇੱਕ ਚੌਕਾ ਆ, ਇਸ ਲਾਈਨ 'ਚ ਵੀ ਇੱਕ ਚੌਕਾ ਹੈਗਾ ਆ, ਇਸ ਲਾਈਨ ਦੇ ਵਿੱਚ ਵੀ ਇੱਕ ਚੌਕਾ ਹੈਗਾ ਆ, ਠੀਕ ਹੈ। ਇੱਥੇ ਜ਼ੀਰੋ ਹੀ ਹੈ, ਇੱਥੇ ਜ਼ੀਰੋ, ਫਿਰ ਇੱਥੇ ਜ਼ੀਰੋ, ਚਾਰ ਦਾ ਚਾਰ। ਤਾਂ ਇਹ ਆ ਗਿਆ ਬੇਟਾ ਚਾਲੀ ਦਸ਼ਮਲਵ ਜ਼ੀਰੋ ਚਾਰ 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 ਚਾਰ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਚਾਲੀ ਆ ਪਹਿਲੇ ਨੰਬਰ ਤੇ ਹੀ, ਸੌਰੀ, ਚਾਲੀ ਤੇ ਚਾਰ ਤਾਂ ਹੈ ਹੀ ਨਹੀਂ ਸੀ ਪੁੱਤ ਇੱਥੇ। ਚਾਲੀ ਤੇ ਚਾਲੀ ਦਸ਼ਮਲਵ ਜ਼ੀਰੋ ਚਾਰ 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 ਇਹ ਕਿਵੇਂ ਆ ਗਿਆ? ਚੁਤਾਲੀ ਤਾਂ ਬਣਨਾ ਹੀ ਨਹੀਂ ਇਹਦਾ। ਚਾਲੀ ਦਸ਼ਮਲਵ ਚਾਰ ਦਸ਼ਮਲਵ ਚਾਰ ਵੀ ਕਿਤੇ ਵੀ ਨਹੀਂ ਹੈਗਾ ਬੇਟਾ, ਇਹ ਫਿਰ ਕਿਵੇਂ ਦੇ ਰਿਹਾ ਆਨਸਰ ਚਾਲੀ ਦਸ਼ਮਲਵ ਜ਼ੀਰੋ ਚਾਰ ਚਾਰ ਆ? ਬੇਟਾ ਅਸਲ ਦੇ ਵਿੱਚ ਇਹਦਾ ਉੱਤਰ ਹੈ ਜਿਹੜਾ ਚਾਲੀ ਦਸ਼ਮਲਵ, ਇੱਥੇ ਚੁਤਾਲੀ ਨਹੀਂ ਆਉਣਾ, ਚਾਲੀ ਹੀ ਆਉਣਾ ਆ ਪੁੱਤ, ਠੀਕ ਹੈ। ਤਾਂ ਇੱਥੇ ਜ਼ੀਰੋ ਆਊਗੀ, ਚਾਲੀ ਦਸ਼ਮਲਵ ਜ਼ੀਰੋ ਚਾਰ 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 ਚੌਕੇ, ਠੀਕ ਹੈ ਬੇਟਾ। ਤਾਂ ਇਹਨੂੰ ਆਪਾਂ ਉੱਤਰ ਨੂੰ ਠੀਕ ਕਰਕੇ ਐਜ਼ ਏ ਰਾਈਟ ਆਨਸਰ ਉੱਤਰ ਦੇ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਾਡੇ ਕੋਲੇ ਸਵਾਲ ਪੱਚੀ ਨੰਬਰ ਸਵਾਲ। ਪੱਚੀ ਨੰਬਰ ਸਵਾਲ ਨੂੰ ਤੁਸੀਂ ਧਿਆਨ ਦੇ ਨਾਲ ਦੇਖੋ ਬੇਟਾ। ਪੱਚੀ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਬਾਰਾਂ ਮਜ਼ਦੂਰ ਤੀਹ ਲੜਕਿਆਂ ਦੇ ਬਰਾਬਰ ਕੰਮ ਕਰਦੇ ਹੋਣ ਤਾਂ ਪੱਚੀ ਲੜਕੇ ਕਿੰਨੇ ਮਜ਼ਦੂਰਾਂ ਦੇ? ਬਾਰਾਂ ਮਜ਼ਦੂਰ ਤੀਹ ਲੜਕਿਆਂ ਦੇ ਬਰਾਬਰ, ਬਾਰਾਂ ਤਾਂ ਪੱਚੀ ਲੜਕੇ ਕਿੰਨੇ ਮਜ਼ਦੂਰਾਂ ਦੇ? ਪਹਿਲਾਂ ਬੇਟਾ ਆਪਾਂ ਇੱਕ ਲੜਕਾ ਕੱਢ ਲੈਂਦੇ। ਬਾਰਾਂ ਲੜਕੇ is equal to ਤੀਹ ਮਜ਼ਦੂਰ। ਆਪਾਂ ਬੇਟਾ ਜਾਂ ਇੱਥੇ ਇਕਾਈ ਲਾ ਦਈਏ, ਬਾਰਾਂ ਲੜਕੇ, ਬਾਰਾਂ ਮਜ਼ਦੂਰ ਲੜਕੇ, ਮਜ਼ਦੂਰ ਲੜਕੇ, ਮਜ਼ਦੂਰ ਲੜਕੇ, ਬਾਰਾਂ ਮਜ਼ਦੂਰ ਤੀਹ ਲੜਕਿਆਂ ਦੇ ਬਰਾਬਰ, ਬਾਰਾਂ ਮਜ਼ਦੂਰ ਜਾਂ ਤੀਹ ਲੜਕੇ। ਅੱਗੇ ਬੇਟਾ ਪੱਚੀ ਲੜਕੇ ਆ ਤੇ ਮਜ਼ਦੂਰ ਆਪਾਂ ਐਕਸ ਮੰਨ ਲੈਂਦੇ ਆ। ਗੱਲ ਸਮਝ ਲੱਗ ਗਈ? ਤੇ ਬੇਟਾ ਇਹਦਾ ਸਿੱਧਾ ਹੀ ਅਨੁਪਾਤ ਲੱਗੂਗਾ, ਠੀਕ ਹੈ। ਜੇ ਮਜ਼ਦੂਰ ਵਧਣਗੇ ਤਾਂ ਲੜਕੇ ਵੀ ਵੱਧ ਜਾਣਗੇ। ਸਿੱਧਾ ਅਨੁਪਾਤ 'ਚ ਪਹਿਲਾ ਗੁਣਾ ਚੌਥਾ ਤੇ ਦੂਜਾ ਗੁਣਾ ਤੀਜਾ। ਤੀਹ ਐਕਸ ਬਰਾਬਰ ਏ ਪੱਚੀ ਗੁਣਾ ਬਾਰਾਂ। ਇਹ ਬੇਟਾ ਕੱਟੇ ਜਾਣਗੇ, ਇਹ ਤੇ ਇਹ ਪੰਜ ਦੇ ਪਹਾੜੇ ਤੇ ਤੀਹ ਨੇ ਇੱਧਰ ਜਾ ਕੇ ਡਿਵਾਈਡ ਹੋ ਜਾਣਾ ਨਾ।
ਤਾਂ ਪੰਜੂ ਛੀਕਾ ਤੀਹ, ਪੰਜੂ ਪੰਜਾ ਪੱਚੀ, ਤਾਂ ਛੇ ਦੂਣੀ ਬਾਰਾਂ, ਤਾਂ ਪੰਜ ਦੂਣੀ ਦਸ, ਤਾਂ ਬਰਾਬਰ ਇਹ ਕਿੰਨਾ ਆ ਗਿਆ? ਦਸ ਮਜ਼ਦੂਰ ਉੱਤਰ ਆ ਗਿਆ। ਮਜ਼ਦੂਰ ਐਕਸ ਮੰਨੇ ਸੀ ਨਾ ਆਪਾਂ। ਤਾਂ ਆਪਾਂ ਬੇਟਾ ਇਹਦਾ ਆਲਟਰਨੇਟਿਵ ਆਨਸਰ ਜਦੋਂ ਦੇਖਦੇ ਹਾਂ, ਦੋ ਨੰਬਰ ਦੇ ਉੱਤੇ ਦਸ ਉੱਤਰ ਦਿੰਦਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਸੋ ਬੇਟਾ ਇਹ ਸੀਗਾ ਸਵਾਲ ਨੰਬਰ ਪੱਚੀ। ਇਹਦੇ ਨਾਲ ਹੀ ਇਹ ਸੈੱਟ ਹੈ ਜਿਹੜਾ ਸਾਡਾ ਪੇਪਰ ਕੰਪਲੀਟ ਹੋ ਗਿਆ। ਅਗਲਾ ਪੇਪਰ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।